ਜਲੰਧਰ ਇੱਕ ਅੰਮ੍ਰਿਤਧਾਰੀ ਨੇ 13 ਸਾਲ ਦੀ ਬੱਚੀ ਦੇ ਨਾਲ ਰੇਪ, ਬਲਾਤਕਾਰ ਕੀਤਾ ਤੇ ਉਹਦਾ ਮਰਡਰ ਕਰ ਦਿੱਤਾ, ਉਹਨੂੰ ਜਾਨ ਤੋਂ ਮਾਰ ਦਿੱਤਾ। ਹੁਣ ਆਪਾਂ 2 ਕੁ ਮਹੀਨੇ ਪਿੱਛੇ ਜਾਈਏ, ਜਦੋਂ ਇੱਕ ਪ੍ਰਵਾਸੀ ਨੇ, ਇੱਕ ਭਈਏ ਨੇ, ਠੀਕ ਆ, ਛੋਟੇ ਜਿਹੇ ਬੱਚੇ ਦੇ ਨਾਲ ਉਹਦਾ ਰੇਪ ਕੀਤਾ, ਉਹਦਾ ਮਰਡਰ ਕਰ ਦਿੱਤਾ, ਤੇ ਉਦੋਂ ਸਾਰਾ ਪੰਜਾਬ, ਸਾਰੀਆਂ ਜਥੇਬੰਦੀਆਂ ਡੁੰਡ ਚੱਕੀ ਹੋ ਸੀਗੀ ਨੀ ਕਿ ਭਈਏ ਕੱਢੋ, ਭਈਏ ਮਾਰੋ। ਹੁਣ ਉਹ ਜਥੇਬੰਦੀਆਂ ਨੂੰ ਬੇਨਤੀ ਆ ਵੀ ਸਾਰੇ ਪੰਜਾਬੀ ਕੱਢੋ ਪੰਜਾਬ ਚੋਂ, ਸਾਰੇ ਅੰਮ੍ਰਿਤਧਾਰੀਆਂ ਨੂੰ ਮਾਰ ਦਿਓ, ਕਿਉਂਕਿ ਤੁਹਾਡਾ ਇੰਨਾ ਨਿਆਂ ਆ, ਤੁਸੀਂ ਬਹੁਤ ਕਾਨੂੰਨ ਦੇ ਰਖਵਾਲੇ ਆ। ਤੁਸੀਂ ਕਹਿੰਦੇ ਸੀ ਭਈਏ ਕੱਢੋ, ਭਈਏ ਮਾਰੋ। ਹੁਣ ਸਾਰੇ ਅੰਮ੍ਰਿਤਧਾਰੀ ਮਾਰੋ ਜਾਂ ਉਹਨਾਂ ਨੂੰ ਕੱਢੋ ਪੰਜਾਬ ਚੋਂ, ਕਿਉਂਕਿ ਸਿਰਫ ਇੱਕ ਅੰਮ੍ਰਿਤਧਾਰੀ ਨੇ, ਸੋ ਕਾਲਡ ਖਾਲਸਾ ਜੀ ਨੇ 13 ਸਾਲ ਦੀ ਬੱਚੀ ਦੇ ਨਾਲ ਰੇਪ ਕੀਤਾ ਤੇ ਉਹਨੂੰ ਮਾਰ ਦਿੱਤਾ। ਹੁਣ ਕਿੱਥੇ ਗਿਆ ਤੁਹਾਡਾ ਕਾਨੂੰਨ? ਹੁਣ ਸਾਰੇ ਪੰਜਾਬੀਆਂ ਨੂੰ ਕੱਢੂਗੇ ਜਾਂ ਇਕੱਲੇ ਅੰਮ੍ਰਿਤਧਾਰੀਆਂ ਨੂੰ ਮਾਰੂਗੇ, ਅੰਮ੍ਰਿਤਧਾਰੀਆਂ ਨੂੰ ਕੱਢੂਗੇ ਪੰਜਾਬ ਚੋਂ?